America ਦੇ ਵਿੱਚ ਗ੍ਰੀਨ ਕਾਰਡ ਧਾਰਕਾਂ ਨੂੰ ਟਰੰਪ ਪ੍ਰਸ਼ਾਸਨ ਦੁਆਰਾ ਹਾਲ ਹੀ ਦੇ ਵਿੱਚ ਐਲਾਨੇ ਗਏ ਕੁਝ ਨਵੇਂ ਨਿਯਮਾਂ ਤੋਂ ਜਾਣੂ ਹੋਣ ਦੀ ਜ਼ਰੂਰਤ ਹੈ। U S Citizenship and Immigration Services ਨੇ ਨਵਾਂ ਮਾਰਗਦਰਸ਼ਨ ਜਾਰੀ ਕਰ ਦਿੱਤਾ ਹੈ, ਜੋ ਵਿਦੇਸ਼ੀ ਨਾਗਰਿਕਾਂ ਦੀਆਂ ਫੋਟੋਆਂ ਦੀ ਉਮਰ ਨੂੰ ਸੀਮਤ ਕਰਦਾ ਹੈ, ਜੋ ਇਮੀਗ੍ਰੇਸ਼ਨ ਦਸਤਾਵੇਜ਼ ਬਣਾਉਣ ਦੇ ਲਈ ਵਰਤੇ ਜਾ ਸਕਦੇ ਨੇ, ਤਿੰਨ ਸਾਲ ਤੋਂ ਵੱਧ ਨਹੀਂ। ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ U S C I S ਨੀਤੀ ਮੈਨੂਅਲ ਦੇ ਵਿੱਚ ਨਵੀਂ ਸੇਧ ਉਹਨਾਂ ਫੋਟੋਆਂ ਦੀ ਵਰਤੋਂ ਨੂੰ ਸੀਮਤ ਕਰਦੀ ਹੈ, ਜੋ ਕਿਸੇ ਵਿਅਕਤੀ ਦੁਆਰਾ U S C I S form ਭਰਨ ਦੀ ਮਿਤੀ ਤੋਂ ਤਿੰਨ ਸਾਲਾਂ ਦੇ ਅੰਦਰ ਲਈਆਂ ਗਈਆਂ ਸੀ। ਇਸ ਤੋਂ ਇਲਾਵਾ ਸਵੈ ਜਮ੍ਹਾਂ ਕੀਤੀਆਂ ਗਈਆਂ ਫੋਟੋਆਂ ਹੁਣ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਿਰਫ U S C I S ਜਾਂ ਫਿਰ ਹੋਰ ਅਧਿਕਾਰਤ ਸੰਸਥਾਵਾਂ ਦੁਆਰਾ ਲਈਆਂ ਗਈਆਂ ਫੋਟੋਆਂ ਹੀ ਵਰਤੀਆਂ ਜਾਣਗੀਆਂ। U S C I S ਦਾ ਮੰਨਣਾ ਹੈ ਕਿ ਯਕੀਨੀ ਬਣਾਇਆ ਜਾਵੇਗਾ ਕਿ ਇੱਕ ਸੁਰੱਖਿਅਤ ਦਸਤਾਵੇਜ਼ ਦੇ ਵਿੱਚ ਵਰਤੀ ਗਈ ਹਰ ਫੋਟੋ ਹਾਲੀਆ, ਸਹੀ ਅਤੇ ਭਰੋਸੇਯੋਗ ਹੋਵੇ। ਧੋਖਾਧੜੀ ਅਤੇ ਪਛਾਣ ਦੀ ਚੋਰੀ ਨੂੰ ਰੋਕਣ ਦੇ ਲਈ ਵੀ ਮੁੱਖ ਲੋੜਾਂ ਨੇ। ਕਾਨੂੰਨੀ ਸਥਾਈ ਨਿਵਾਸ ਸਥਿਤੀ ਵਾਲੇ ਅਮਰੀਕੀ ਪ੍ਰਵਾਸੀਆਂ, ਜਿਨ੍ਹਾਂ ਨੂੰ ਗ੍ਰੀਨ ਕਾਰਡ ਧਾਰਕ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਕੋਲ ਅਮਰੀਕੀ ਨਾਗਰਿਕ ਬਣਨ ਦੇ ਵੱਖ-ਵੱਖ ਰਸਤੇ ਨੇ। ਉਹਨਾਂ ਵਿੱਚੋਂ ਕੁਝ ਨੂੰ ਸਥਿਤੀ ਦੇ ਵਿੱਚ ਤਬਦੀਲ ਦੀ ਲੋੜ ਹੁੰਦੀ ਹੈ, ਜਦੋਂ ਕਿ ਦੂਸਰੇ ਸਿੱਧੇ ਤੌਰ ਤੇ ਗ੍ਰੀਨ ਕਾਰਡ ਦੇ ਲਈ ਯੋਗ ਹੋ ਸਕਦੇ ਨੇ। ਹੋਰ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹ ਨੈਚੁਰਲਾਈਜੇਸ਼ਨ ਪ੍ਰਕਿਰਿਆ ਰਾਹੀਂ ਅਮਰੀਕੀ ਨਾਗਰਿਕਤਾ ਦੇ ਲਈ ਅਰਜ਼ੀ ਦੇ ਸਕਦੇ ਨੇ। ਹਰੇਕ ਪੜਾਅ ਉੱਤੇ ਉਹਨਾਂ ਨੂੰ ਸਹੀ ਅਰਜ਼ੀ ਫਾਰਮ ਦਾਇਰ ਕਰਨ ਦੀ ਲੋੜ ਹੁੰਦੀ ਹੈ। ਫਾਰਮ ਆਈ ਚਾਰ ਸੌ ਪਚਾਸੀ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਇੱਕ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ, ਜਦੋਂ ਕਿ ਫਾਰਮ ਆਈ ਨੱਬੇ ਸਥਾਈ ਨਿਵਾਸ ਕਾਰਡ ਨੂੰ ਬਦਲਣ ਦੇ ਲਈ ਇੱਕ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ। ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਦੇਣ ਦੇ ਲਈ ਫਾਰਮ ਐਨ ਚਾਰ ਸੌ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਫਾਰਮ ਐਨ ਛੇ ਸੌ ਨਾਗਰਿਕਤਾ ਸਰਟੀਫਿਕੇਟ ਦੇ ਲਈ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ। ਇਹਨਾਂ ਸਾਰੇ ਫਾਰਮਾਂ ਦੇ ਲਈ ਇੱਕ ਨਵੀਂ ਫੋਟੋ ਦੀ ਲੋੜ ਹੋਵੇਗੀ, ਭਾਵੇਂ ਬਿਨੈਕਾਰਾਂ ਜਾਂ ਪਟੀਸ਼ਨਰ ਦੀ ਆਖਰੀ ਫੋਟੋ ਕਦੋਂ ਵੀ ਲਈ ਗਈ ਸੀ। ਸੁਰੱਖਿਅਤ ਦਸਤਾਵੇਜ਼ ਜਾਰੀ ਕਰਨ ਦੀ ਮੌਜੂਦਾ ਪ੍ਰਕਿਰਿਆ ਦੇ ਹਿੱਸੇ ਵਜੋਂ U S C I S ਇੱਕ ਐਪਲੀਕੇਸ਼ਨ ਸਪੋਰਟ ਸੈਂਟਰ ਉੱਤੇ ਜਾਂ ਏਜੰਸੀ ਨੀਤੀ ਦੁਆਰਾ ਅਧਿਕਾਰਤ ਕਿਸੇ ਹੋਰ ਪ੍ਰਭਾਵਿਤ ਸਬਮਿਸ਼ਨ ਪ੍ਰਕਿਰਿਆ ਰਾਹੀਂ, ਜਿਸ ਨੂੰ ਸਮੂਹਿਕ ਤੌਰ ਤੇ ਇਸ ਅਪਡੇਟ ਲਈ ਬਾਇਓਮੈਟ੍ਰਿਕ ਸੇਵਾਵਾਂ ਮੁਲਾਕਾਤ ਕਿਹਾ ਜਾਂਦਾ ਹੈ, ਉਹ ਲਾਭ ਬੇਨਤੀਕਾਰਾਂ ਦੀ ਫੋਟੋ ਲੈ ਸਕਦਾ ਹੈ। U S C I S ਹੁਣ ਆਪਣੀ ਫੋਟੋ ਦੀ ਮੁੜ ਵਰਤੋਂ ਨੀਤੀ ਨੂੰ ਬਦਲ ਰਿਹਾ ਹੈ। U S C I S ਸਿਰਫ ਪਹਿਲਾਂ ਇਕੱਠੀ ਕੀਤੀ ਗਈ ਫੋਟੋ ਦੀ ਮੁੜ ਵਰਤੋਂ ਕਰ ਸਕਦਾ ਹੈ। ਜੇਕਰ ਫਾਈਲ ਕਰਨ ਦੇ ਸਮੇਂ B S A ਵਿਖੇ ਫੋਟੋ ਇਕੱਠੀ ਕਰਨ ਦੀ ਮਿਤੀ ਤੋਂ ਛੱਤੀ ਮਹੀਨਿਆਂ ਤੋਂ ਵੱਧ ਸਮਾਂ ਨਹੀਂ ਬੀਤਿਆ, ਤਾਂ ਇਹ ਸਾਰੀਆਂ ਇਮੀਗ੍ਰੇਸ਼ਨ ਲਾਭ ਬੇਨਤੀਆਂ ਉੱਤੇ ਲਾਗੂ ਹੁੰਦੀ ਹੈ, ਸਿਵਾਏ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਫਾਰਮ ਐਨ ਚਾਰ ਸੌ ਨਾਗਰਿਕਤਾ ਸਰਟੀਫਿਕੇਟ ਲਈ ਅਰਜ਼ੀ ਫਾਰਮ ਐਨ ਛੇ ਸੌ ਸਥਾਈ ਨਿਵਾਸੀ ਕਾਰਡ ਬਦਲਣ ਦੇ ਲਈ ਅਰਜ਼ੀ ਫਾਰਮ ਆਈ ਨੱਬੇ ਅਤੇ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਅਰਜ਼ੀ ਫਾਰਮ ਆਈ ਚਾਰ ਸੌ ਪਚਾਸੀ ਲਈ। ਇਹਨਾਂ ਫਾਰਮਾਂ ਦੇ ਲਈ ਨਵੇਂ ਬਾਇਓਮੈਟ੍ਰਿਕਸ ਇਕੱਠੇ ਕਰਨ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ ਇੱਕ ਨਵੀਂ ਫੋਟੋ ਵੀ ਸ਼ਾਮਲ ਹੁੰਦੀ ਹੈ। ਇਸ ਦੇ ਲਈ ਜਦੋਂ ਵੀ ਗ੍ਰੀਨ ਕਾਰਡ ਧਾਰਕਾਂ ਨੂੰ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀਆਂ ਜਾਂ ਫਿਰ ਨਾਗਰਿਕਤਾ ਸਰਟੀਫਿਕੇਟ ਦੇ ਲਈ ਅਰਜ਼ੀ, ਸਥਾਈ ਨਿਵਾਸੀ ਕਾਰਡ ਬਦਲਣ ਦੇ ਲਈ ਅਰਜ਼ੀ ਜਾਂ ਸਥਾਈ ਨਿਵਾਸੀ ਰਜਿਸਟਰ ਕਰਨ ਦੇ ਲਈ ਅਰਜ਼ੀ ਜਾਂ ਫਿਰ ਸਥਿਤੀ ਦੇ ਸਮਾਯੋਜਨ ਦੇ ਲਈ ਅਰਜ਼ੀ ਦੇਣ ਦੀ ਲੋੜ ਹੁੰਦੀ ਹੈ, ਤਾਂ ਉਹਨਾਂ ਨੂੰ ਇੱਕ ਨਵੀਂ ਫੋਟੋ ਸਮੇਤ ਨਵੇਂ ਬਾਇਓਮੈਟ੍ਰਿਕਸ ਪ੍ਰਦਾਨ ਕਰਨ ਦੀ ਵੀ ਲੋੜ ਹੁੰਦੀ ਹੈ।
ਹੋਰ ਇਮੀਗ੍ਰੇਸ਼ਨ ਫਾਰਮਾਂ ਦੇ ਲਈ ਪਿਛਲੇ ਤਿੰਨ ਸਾਲਾਂ ਦੇ ਅੰਦਰ ਲਈਆਂ ਗਈਆਂ ਫੋਟੋਆਂ ਵੈਧ ਰਹਿੰਦੀਆਂ ਨੇ। ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਧਾਰਕਾਂ ਨੂੰ ਟਰੰਪ ਪ੍ਰਸ਼ਾਸਨ ਦੁਆਰਾ ਹਾਲ ਹੀ ਦੇ ਵਿੱਚ ਐਲਾਨੇ ਗਏ ਕੁਝ ਨਵੇਂ ਨਿਯਮਾਂ ਤੋਂ ਜਾਣੂ ਹੋਣ ਦੀ ਜ਼ਰੂਰਤ ਹੈ। U S Citizenship and Immigration Services ਨੇ ਨਵਾਂ ਮਾਰਗਦਰਸ਼ਨ ਜਾਰੀ ਕਰ ਦਿੱਤਾ ਹੈ, ਜੋ ਵਿਦੇਸ਼ੀ ਨਾਗਰਿਕਾਂ ਦੀਆਂ ਫੋਟੋਆਂ ਦੀ ਉਮਰ ਨੂੰ ਸੀਮਤ ਕਰਦਾ ਹੈ, ਜੋ ਇਮੀਗ੍ਰੇਸ਼ਨ ਦਸਤਾਵੇਜ਼ ਬਣਾਉਣ ਦੇ ਲਈ ਵਰਤੇ ਜਾ ਸਕਦੇ ਨੇ, ਤਿੰਨ ਸਾਲ ਤੋਂ ਵੱਧ ਨਹੀਂ। ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ U S C I S ਨੀਤੀ ਮੈਨੂਅਲ ਦੇ ਵਿੱਚ ਨਵੀਂ ਸੇਧ ਉਹਨਾਂ ਫੋਟੋਆਂ ਦੀ ਵਰਤੋਂ ਨੂੰ ਸੀਮਤ ਕਰਦੀ ਹੈ, ਜੋ ਕਿਸੇ ਵਿਅਕਤੀ ਦੁਆਰਾ U S C I S form ਭਰਨ ਦੀ ਮਿਤੀ ਤੋਂ ਤਿੰਨ ਸਾਲਾਂ ਦੇ ਅੰਦਰ ਲਈਆਂ ਗਈਆਂ ਸੀ। ਇਸ ਤੋਂ ਇਲਾਵਾ ਸਵੈ ਜਮ੍ਹਾਂ ਕੀਤੀਆਂ ਗਈਆਂ ਫੋਟੋਆਂ ਹੁਣ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਿਰਫ U S C I S ਜਾਂ ਫਿਰ ਹੋਰ ਅਧਿਕਾਰਤ ਸੰਸਥਾਵਾਂ ਦੁਆਰਾ ਲਈਆਂ ਗਈਆਂ ਫੋਟੋਆਂ ਹੀ ਵਰਤੀਆਂ ਜਾਣਗੀਆਂ। U S C I S ਦਾ ਮੰਨਣਾ ਹੈ ਕਿ ਯਕੀਨੀ ਬਣਾਇਆ ਜਾਵੇਗਾ ਕਿ ਇੱਕ ਸੁਰੱਖਿਅਤ ਦਸਤਾਵੇਜ਼ ਦੇ ਵਿੱਚ ਵਰਤੀ ਗਈ ਹਰ ਫੋਟੋ ਹਾਲੀਆ, ਸਹੀ ਅਤੇ ਭਰੋਸੇਯੋਗ ਹੋਵੇ। ਧੋਖਾਧੜੀ ਅਤੇ ਪਛਾਣ ਦੀ ਚੋਰੀ ਨੂੰ ਰੋਕਣ ਦੇ ਲਈ ਵੀ ਮੁੱਖ ਲੋੜਾਂ ਨੇ। ਕਾਨੂੰਨੀ ਸਥਾਈ ਨਿਵਾਸ ਸਥਿਤੀ ਵਾਲੇ ਅਮਰੀਕੀ ਪ੍ਰਵਾਸੀਆਂ, ਜਿਨ੍ਹਾਂ ਨੂੰ ਗ੍ਰੀਨ ਕਾਰਡ ਧਾਰਕ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਕੋਲ ਅਮਰੀਕੀ ਨਾਗਰਿਕ ਬਣਨ ਦੇ ਵੱਖ-ਵੱਖ ਰਸਤੇ ਨੇ। ਉਹਨਾਂ ਵਿੱਚੋਂ ਕੁਝ ਨੂੰ ਸਥਿਤੀ ਦੇ ਵਿੱਚ ਤਬਦੀਲ ਦੀ ਲੋੜ ਹੁੰਦੀ ਹੈ, ਜਦੋਂ ਕਿ ਦੂਸਰੇ ਸਿੱਧੇ ਤੌਰ ਤੇ ਗ੍ਰੀਨ ਕਾਰਡ ਦੇ ਲਈ ਯੋਗ ਹੋ ਸਕਦੇ ਨੇ। ਹੋਰ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹ ਨੈਚੁਰਲਾਈਜੇਸ਼ਨ ਪ੍ਰਕਿਰਿਆ ਰਾਹੀਂ ਅਮਰੀਕੀ ਨਾਗਰਿਕਤਾ ਦੇ ਲਈ ਅਰਜ਼ੀ ਦੇ ਸਕਦੇ ਨੇ। ਹਰੇਕ ਪੜਾਅ ਉੱਤੇ ਉਹਨਾਂ ਨੂੰ ਸਹੀ ਅਰਜ਼ੀ ਫਾਰਮ ਦਾਇਰ ਕਰਨ ਦੀ ਲੋੜ ਹੁੰਦੀ ਹੈ। ਫਾਰਮ ਆਈ ਚਾਰ ਸੌ ਪਚਾਸੀ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਇੱਕ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ, ਜਦੋਂ ਕਿ ਫਾਰਮ ਆਈ ਨੱਬੇ ਸਥਾਈ ਨਿਵਾਸ ਕਾਰਡ ਨੂੰ ਬਦਲਣ ਦੇ ਲਈ ਇੱਕ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ। ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਦੇਣ ਦੇ ਲਈ ਫਾਰਮ ਐਨ ਚਾਰ ਸੌ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਫਾਰਮ ਐਨ ਛੇ ਸੌ ਨਾਗਰਿਕਤਾ ਸਰਟੀਫਿਕੇਟ ਦੇ ਲਈ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ। ਇਹਨਾਂ ਸਾਰੇ ਫਾਰਮਾਂ ਦੇ ਲਈ ਇੱਕ ਨਵੀਂ ਫੋਟੋ ਦੀ ਲੋੜ ਹੋਵੇਗੀ, ਭਾਵੇਂ ਬਿਨੈਕਾਰਾਂ ਜਾਂ ਪਟੀਸ਼ਨਰ ਦੀ ਆਖਰੀ ਫੋਟੋ ਕਦੋਂ ਵੀ ਲਈ ਗਈ ਸੀ। ਸੁਰੱਖਿਅਤ ਦਸਤਾਵੇਜ਼ ਜਾਰੀ ਕਰਨ ਦੀ ਮੌਜੂਦਾ ਪ੍ਰਕਿਰਿਆ ਦੇ ਹਿੱਸੇ ਵਜੋਂ U S C I S ਇੱਕ ਐਪਲੀਕੇਸ਼ਨ ਸਪੋਰਟ ਸੈਂਟਰ ਉੱਤੇ ਜਾਂ ਏਜੰਸੀ ਨੀਤੀ ਦੁਆਰਾ ਅਧਿਕਾਰਤ ਕਿਸੇ ਹੋਰ ਪ੍ਰਭਾਵਿਤ ਸਬਮਿਸ਼ਨ ਪ੍ਰਕਿਰਿਆ ਰਾਹੀਂ, ਜਿਸ ਨੂੰ ਸਮੂਹਿਕ ਤੌਰ ਤੇ ਇਸ ਅਪਡੇਟ ਲਈ ਬਾਇਓਮੈਟ੍ਰਿਕ ਸੇਵਾਵਾਂ ਮੁਲਾਕਾਤ ਕਿਹਾ ਜਾਂਦਾ ਹੈ, ਉਹ ਲਾਭ ਬੇਨਤੀਕਾਰਾਂ ਦੀ ਫੋਟੋ ਲੈ ਸਕਦਾ ਹੈ। U S C I S ਹੁਣ ਆਪਣੀ ਫੋਟੋ ਦੀ ਮੁੜ ਵਰਤੋਂ ਨੀਤੀ ਨੂੰ ਬਦਲ ਰਿਹਾ ਹੈ। U S C I S ਸਿਰਫ ਪਹਿਲਾਂ ਇਕੱਠੀ ਕੀਤੀ ਗਈ ਫੋਟੋ ਦੀ ਮੁੜ ਵਰਤੋਂ ਕਰ ਸਕਦਾ ਹੈ। ਜੇਕਰ ਫਾਈਲ ਕਰਨ ਦੇ ਸਮੇਂ B S A ਵਿਖੇ ਫੋਟੋ ਇਕੱਠੀ ਕਰਨ ਦੀ ਮਿਤੀ ਤੋਂ ਛੱਤੀ ਮਹੀਨੇ ਤੋਂ ਵੱਧ ਸਮਾਂ ਨਹੀਂ ਬੀਤਿਆ, ਤਾਂ ਇਹ ਸਾਰੀਆਂ ਇਮੀਗ੍ਰੇਸ਼ਨ ਲਾਭ ਬੇਨਤੀਆਂ ਉੱਤੇ ਲਾਗੂ ਹੁੰਦੀ ਹੈ, ਸਿਵਾਏ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਫਾਰਮ ਐਨ ਚਾਰ ਸੌ ਨਾਗਰਿਕਤਾ ਸਰਟੀਫਿਕੇਟ ਲਈ ਅਰਜ਼ੀ ਫਾਰਮ ਐਨ ਛੇ ਸੌ ਸਥਾਈ ਨਿਵਾਸੀ ਕਾਰਡ ਬਦਲਣ ਦੇ ਲਈ ਅਰਜ਼ੀ ਫਾਰਮ ਆਈ ਨੱਬੇ ਅਤੇ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਅਰਜ਼ੀ ਫਾਰਮ ਆਈ ਚਾਰ ਸੌ ਪਚਾਸੀ ਲਈ। ਇਹਨਾਂ ਫਾਰਮਾਂ ਦੇ ਲਈ ਨਵੇਂ ਬਾਇਓਮੈਟ੍ਰਿਕਸ ਇਕੱਠੇ ਕਰਨ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ ਇੱਕ ਨਵੀਂ ਫੋਟੋ ਵੀ ਸ਼ਾਮਲ ਹੁੰਦੀ ਹੈ। ਇਸ ਦੇ ਲਈ ਜਦੋਂ ਵੀ ਗ੍ਰੀਨ ਕਾਰਡ ਧਾਰਕਾਂ ਨੂੰ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀਆਂ ਜਾਂ ਫਿਰ ਨਾਗਰਿਕਤਾ ਸਰਟੀਫਿਕੇਟ ਦੇ ਲਈ ਅਰਜ਼ੀ, ਸਥਾਈ ਨਿਵਾਸੀ ਕਾਰਡ ਬਦਲਣ ਦੇ ਲਈ ਅਰਜ਼ੀ ਜਾਂ ਸਥਾਈ ਨਿਵਾਸੀ ਰਜਿਸਟਰ ਕਰਨ ਦੇ ਲਈ ਅਰਜ਼ੀ ਜਾਂ ਫਿਰ ਸਥਿਤੀ ਦੇ ਸਮਾਯੋਜਨ ਦੇ ਲਈ ਅਰਜ਼ੀ ਦੇਣ ਦੀ ਲੋੜ ਹੁੰਦੀ ਹੈ, ਤਾਂ ਉਹਨਾਂ ਨੂੰ ਇੱਕ ਨਵੀਂ ਫੋਟੋ ਸਮੇਤ ਨਵੇਂ ਬਾਇਓਮੈਟ੍ਰਿਕਸ ਪ੍ਰਦਾਨ ਕਰਨ ਦੀ ਵੀ ਲੋੜ ਹੁੰਦੀ ਹੈ। ਹੋਰ ਇਮੀਗ੍ਰੇਸ਼ਨ ਫਾਰਮਾਂ ਦੇ ਲਈ ਪਿਛਲੇ ਤਿੰਨ ਸਾਲਾਂ ਦੇ ਅੰਦਰ ਲਈਆਂ ਗਈਆਂ ਫੋਟੋਆਂ ਵੈਧ ਰਹਿੰਦੀਆਂ ਨੇ। America ਦੇ ਵਿੱਚ ਗ੍ਰੀਨ ਕਾਰਡ ਧਾਰਕਾਂ ਨੂੰ ਟਰੰਪ ਪ੍ਰਸ਼ਾਸਨ ਦੁਆਰਾ ਹਾਲ ਹੀ ਦੇ ਵਿੱਚ ਐਲਾਨੇ ਗਏ ਕੁਝ ਨਵੇਂ ਨਿਯਮਾਂ ਤੋਂ ਜਾਣੂ ਹੋਣ ਦੀ ਜ਼ਰੂਰਤ ਹੈ। U S Citizenship and Immigration Services ਨੇ ਨਵਾਂ ਮਾਰਗਦਰਸ਼ਨ ਜਾਰੀ ਕਰ ਦਿੱਤਾ ਹੈ, ਜੋ ਵਿਦੇਸ਼ੀ ਨਾਗਰਿਕਾਂ ਦੀਆਂ ਫੋਟੋਆਂ ਦੀ ਉਮਰ ਨੂੰ ਸੀਮਤ ਕਰਦਾ ਹੈ, ਜੋ ਇਮੀਗ੍ਰੇਸ਼ਨ ਦਸਤਾਵੇਜ਼ ਬਣਾਉਣ ਦੇ ਲਈ ਵਰਤੇ ਜਾ ਸਕਦੇ ਨੇ। ਤਿੰਨ ਸਾਲ ਤੋਂ ਵੱਧ ਨਹੀਂ। ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ U S C I S ਨੀਤੀ ਮੈਨੂਅਲ ਦੇ ਵਿੱਚ ਨਵੀਂ ਸੇਧ ਉਹਨਾਂ ਫੋਟੋਆਂ ਦੀ ਵਰਤੋਂ ਨੂੰ ਸੀਮਤ ਕਰਦੀ ਹੈ, ਜੋ ਕਿਸੇ ਵਿਅਕਤੀ ਦੁਆਰਾ U S C I S form ਭਰਨ ਦੀ ਮਿਤੀ ਤੋਂ ਤਿੰਨ ਸਾਲਾਂ ਦੇ ਅੰਦਰ ਲਈਆਂ ਗਈਆਂ ਸੀ। ਇਸ ਤੋਂ ਇਲਾਵਾ ਸਵੈ ਜਮ੍ਹਾਂ ਕੀਤੀਆਂ ਗਈਆਂ ਫੋਟੋਆਂ ਹੁਣ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਿਰਫ U S C I S ਜਾਂ ਫਿਰ ਹੋਰ ਅਧਿਕਾਰਤ ਸੰਸਥਾਵਾਂ ਦੁਆਰਾ ਲਈਆਂ ਗਈਆਂ ਫੋਟੋਆਂ ਹੀ ਵਰਤੀਆਂ ਜਾਣਗੀਆਂ। U S C I S ਦਾ ਮੰਨਣਾ ਹੈ ਕਿ ਯਕੀਨੀ ਬਣਾਇਆ ਜਾਵੇਗਾ ਕਿ ਇੱਕ ਸੁਰੱਖਿਅਤ ਦਸਤਾਵੇਜ਼ ਦੇ ਵਿੱਚ ਵਰਤੀ ਗਈ ਹਰ ਫੋਟੋ ਹਾਲੀਆ, ਸਹੀ ਅਤੇ ਭਰੋਸੇਯੋਗ ਹੋਵੇ। ਧੋਖਾਧੜੀ ਅਤੇ ਪਛਾਣ ਦੀ ਚੋਰੀ ਨੂੰ ਰੋਕਣ ਦੇ ਲਈ ਵੀ ਮੁੱਖ ਲੋੜਾਂ ਨੇ। ਕਾਨੂੰਨੀ ਸਥਾਈ ਨਿਵਾਸ ਸਥਿਤੀ ਵਾਲੇ ਅਮਰੀਕੀ ਪ੍ਰਵਾਸੀਆਂ, ਜਿਨ੍ਹਾਂ ਨੂੰ ਗ੍ਰੀਨ ਕਾਰਡ ਧਾਰਕ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਕੋਲ ਅਮਰੀਕੀ ਨਾਗਰਿਕ ਬਣਨ ਦੇ ਵੱਖ-ਵੱਖ ਰਸਤੇ ਨੇ। ਉਹਨਾਂ ਵਿੱਚੋਂ ਕੁਝ ਨੂੰ ਸਥਿਤੀ ਦੇ ਵਿੱਚ ਤਬਦੀਲ ਦੀ ਲੋੜ ਹੁੰਦੀ ਹੈ, ਜਦੋਂ ਕਿ ਦੂਸਰੇ ਸਿੱਧੇ ਤੌਰ ਤੇ ਗ੍ਰੀਨ ਕਾਰਡ ਦੇ ਲਈ ਯੋਗ ਹੋ ਸਕਦੇ ਨੇ। ਹੋਰ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹ ਨੈਚੁਰਲਾਈਜੇਸ਼ਨ ਪ੍ਰਕਿਰਿਆ ਰਾਹੀਂ ਅਮਰੀਕੀ ਨਾਗਰਿਕਤਾ ਦੇ ਲਈ ਅਰਜ਼ੀ ਦੇ ਸਕਦੇ ਨੇ। ਹਰੇਕ ਪੜਾਅ ਉੱਤੇ ਉਹਨਾਂ ਨੂੰ ਸਹੀ ਅਰਜ਼ੀ ਫਾਰਮ ਦਾਇਰ ਕਰਨ ਦੀ ਲੋੜ ਹੁੰਦੀ ਹੈ। ਫਾਰਮ ਆਈ ਚਾਰ ਸੌ ਪਚਾਸੀ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਇੱਕ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ, ਜਦੋਂ ਕਿ ਫਾਰਮ ਆਈ ਨੱਬੇ ਸਥਾਈ ਨਿਵਾਸ ਕਾਰਡ ਨੂੰ ਬਦਲਣ ਦੇ ਲਈ ਇੱਕ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ। ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਦੇਣ ਦੇ ਲਈ ਫਾਰਮ ਐਨ ਚਾਰ ਸੌ ਨੈਚੁਰਲਾਈਜੇਸ਼ਨ ਦੇ ਲਈ ਅਰਜ਼ੀ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਫਾਰਮ ਐਨ ਛੇ ਸੌ ਨਾਗਰਿਕਤਾ ਸਰਟੀਫਿਕੇਟ ਦੇ ਲਈ ਅਰਜ਼ੀ ਵਜੋਂ ਵਰਤਿਆ ਜਾਂਦਾ ਹੈ। ਇਹਨਾਂ ਸਾਰੇ ਫਾਰਮਾਂ ਦੇ ਲਈ ਇੱਕ ਨਵੀਂ ਫੋਟੋ ਦੀ ਲੋੜ ਹੋਵੇਗੀ, ਭਾਵੇਂ ਬਿਨੈਕਾਰਾਂ ਜਾਂ ਪਟੀਸ਼ਨਰ ਦੀ ਆਖਰੀ ਫੋਟੋ ਕਦੋਂ ਵੀ ਲਈ ਗਈ ਸੀ। ਸੁਰੱਖਿਅਤ ਦਸਤਾਵੇਜ਼ ਜਾਰੀ ਕਰਨ ਦੀ ਮੌਜੂਦਾ ਪ੍ਰਕਿਰਿਆ ਦੇ ਹਿੱਸੇ ਵਜੋਂ U S C I S ਇੱਕ ਐਪਲੀਕੇਸ਼ਨ ਸਪੋਰਟ ਸੈਂਟਰ ਉੱਤੇ ਜਾਂ ਏਜੰਸੀ ਨੀਤੀ ਦੁਆਰਾ ਅਧਿਕਾਰਤ ਕਿਸੇ ਹੋਰ ਪ੍ਰਭਾਵਿਤ ਸਬਮਿਸ਼ਨ ਪ੍ਰਕਿਰਿਆ ਰਾਹੀਂ, ਜਿਸ ਨੂੰ ਸਮੂਹਿਕ ਤੌਰ ਤੇ ਇਸ ਅਪਡੇਟ ਲਈ ਬਾਇਓਮੈਟ੍ਰਿਕ ਸੇਵਾਵਾਂ ਮੁਲਾਕਾਤ ਕਿਹਾ ਜਾਂਦਾ ਹੈ, ਉਹ ਲਾਭ ਬੇਨਤੀਕਾਰਾਂ ਦੀ ਫੋਟੋ ਲੈ ਸਕਦਾ ਹੈ। U S C I S ਹੁਣ ਆਪਣੀ ਫੋਟੋ ਦੀ ਮੁੜ ਵਰਤੋਂ ਨੀਤੀ ਨੂੰ ਬਦਲ ਰਿਹਾ ਹੈ। U S C I S ਸਿਰਫ ਪਹਿਲਾਂ ਇਕੱਠੀ ਕੀਤੀ ਗਈ ਫੋਟੋ ਦੀ ਮੁੜ ਵਰਤੋਂ ਕਰ ਸਕਦਾ ਹੈ।
ਜੇਕਰ ਫਾਈਲ ਕਰਨ ਦੇ ਸਮੇਂ B S A ਵਿਖੇ ਫੋਟੋ ਇਕੱਠੀ ਕਰਨ ਦੀ ਮਿਤੀ ਤੋਂ ਛੱਤੀ ਮਹੀਨੇ ਤੋਂ ਵੱਧ ਸਮਾਂ ਨਹੀਂ ਬੀਤਿਆ, ਤਾਂ ਇਹ ਸਾਰੀਆਂ ਇਮੀਗ੍ਰੇਸ਼ਨ ਲਾਅ ਬੇਨਤੀਆਂ ਉੱਤੇ ਲਾਗੂ ਹੁੰਦੀ ਹੈ, ਸਿਵਾਏ ਨੈਚੁਰਲਾਈਜੇਸ਼ਨ ਦੇ ਲਈ। ਅਰਜ਼ੀ ਫਾਰਮ ਐਨ ਚਾਰ ਸੌ ਨਾਗਰਿਕਤਾ ਸਰਟੀਫਿਕੇਟ ਲਈ, ਅਰਜ਼ੀ ਫਾਰਮ ਐਨ ਛੇ ਸੌ ਸਤਾਈ ਨਿਵਾਸੀ ਕਾਰਡ ਬਦਲਣ ਦੇ ਲਈ, ਅਰਜ਼ੀ ਫਾਰਮ ਆਈ ਨੱਬੇ ਅਤੇ ਸਥਾਈ ਨਿਵਾਸ ਰਜਿਸਟਰ ਕਰਨ ਜਾਂ ਫਿਰ ਸਥਿਤੀ ਨੂੰ ਐਡਜਸਟ ਕਰਨ ਦੇ ਲਈ ਅਰਜ਼ੀ ਫਾਰਮ ਆਈ ਚਾਰ ਸੌ ਪਚਾਸੀ ਲਈ।